ਸਤਿ ਸ਼੍ਰੀ ਅਕਾਲ ਜੀ। ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਸਿਆਸੀ ਅਖਾੜਾ ਭਖਿਆ ਹੋਇਆ ਕਿਉਂਕਿ ਸਟੂਡੈਂਟ ਇਲੈਕਸ਼ਨ ਜਿਹੜੇ ਨੇ ਖਾਸੇ ਨੇੜੇ ਨੇ, ਛੇਤੀ ਵੋਟਾਂ ਪੈਣਗੀਆਂ। ਇਸ ਵਾਰ ਵੇਖਣ ਵਾਲੀ ਗੱਲ ਰਹੇਗੀ ਕਿ ਕਿਹੜਾ ਸਟੂਡੈਂਟ ਵਿੰਗ ਜਿਹੜਾ ਉਹ ਇਸ ਵਾਰ ਜਿੱਤ ਦਰਜ ਕਰਦਾ ਹੋਇਆ ਨਜ਼ਰ ਆਉਂਦਾ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ student wing C Y S S ਹੈ, ਉਹ ਵੀ ਪੂਰਾ ਜ਼ੋਰ ਲਾ ਰਿਹਾ ਕਿ ਇਸ ਵਾਰ ਉਹ ਵੀ ਕੋਈ ਨਾ ਕੋਈ ਸੀਟ ਲੈ ਕੇ ਆਪਣਾ ਕਿਤੇ ਨਾ ਕਿਤੇ ਜਿਹੜੀ ਮਜ਼ਬੂਤੀ ਹੈ ਜਾਂ ਆਪਣਾ ਪਰਚਮ ਲਹਿਰਾਉਂਦਾ ਹੋਇਆ ਨਜ਼ਰ ਆਏ। ਯੂਥ ਵਿੰਗ ਦੇ ਪ੍ਰਧਾਨ ਸਾਡੇ ਨਾਲ ਨੇ, ਗੱਲਬਾਤ ਕਰ ਰਹੇ। ਸਰ, ਕਿਸ ਤਰ੍ਹਾਂ ਦਾ ਰਿਹਾ ਇਸ ਵਾਰ ਦਾ ਜਿਹੜਾ ਫਿਲਹਾਲ ਐਨਾਲਾਈਜ਼ ਕੀਤਾ ਤੁਸੀਂ ਯੂਨੀਵਰਸਿਟੀ ਚੋਣਾਂ ਨੂੰ ਲੈ ਕੇ? ਕਿੰਨੀਆਂ ਸੀਟਾਂ ਤੇ ਚੋਣ ਲੜ ਰਹੇ ਹੋ, ਕੈਂਡੀਡੇਟ ਕਦੋਂ ਅਨਾਉਂਸ ਹੋ ਜਾਣਗੇ?
ਬਹੁਤ ਹੀ ਵਧੀਆ ਯੂਨੀਵਰਸਿਟੀ ਦੇ ਵਿੱਚ ਸਾਡੇ ਜਿੰਨੇ ਵੀ C Y S S ਦਾ ਸਾਡੇ ਸੰਗਠਨ ਦੇ ਸਾਥੀ ਨੇ, ਬਹੁਤ ਹੀ ਵਧੀਆ ਨੇ ਤੇ ਪਿਛਲੇ ਦਸ ਪੰਦਰਾਂ ਕੁ ਦਿਨ ਤੋਂ ਪੂਰੇ ਜ਼ੋਰ ਦੇ ਨਾਲ ਉਹਨਾਂ ਨੇ C Y S S ਦਾ ਜਿਹੜਾ ਉੱਥੇ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਉਹ ਕੀਤਾ ਹੈ।
ਜੀ
ਤੇ ਜਿਹੜੀ ਗੱਲ ਹੈ ਕਿ ਕਿੰਨੀਆਂ ਸੀਟਾਂ ਤੇ ਲੜ ਰਹੇ ਆ, ਉਹਦਾ ਫੈਸਲਾ ਜਿਹੜਾ ਅੱਜ ਸ਼ਾਮ ਤੱਕ ਜਿਹੜਾ ਉਹ ਅਸੀਂ ਕਰਾਂਗੇ ਕਿ ਕਿੰਨੀਆਂ ਸੀਟਾਂ ਦੇ ਉੱਪਰ ਜਿਹੜਾ ਉਹ ਅਸੀਂ ਇੱਥੋਂ ਲੜਦੇ ਹਾਂ।
ਜੀ ਤੇ ਕੈਂਡੀਡੇਟ ਕਿਆ ਫਾਈਨਲ ਹੋ ਗਏ ਕਿ ਕਿਹੜੇ ਕੈਂਡੀਡੇਟ ਰਹਿਣਗੇ?
ਬਿਲਕੁਲ ਲਗਭਗ ਜਿਹੜਾ ਉਸ ਚੀਜ਼ ਨੂੰ ਅਸੀਂ ਲਾਈਨ ਅਪ ਕਰ ਲਿਆ ਹੈ। ਤਾਂ ਇੰਨੀ ਜਲਦੀ ਮੈਂ ਇਕੱਲਾ, ਕਿਉਂਕਿ ਮੇਰੇ ਨਾਲ ਹੋਰ ਵੀ ਸਾਰੀ ਟੀਮ ਹੈ, ਤਾਂ ਇਹ ਚੀਜ਼ ਨੂੰ ਜਿਹੜਾ ਓਪਨ ਨਹੀਂ ਕਰ ਸਕਦਾ।
ਜੀ ਲੇਕਿਨ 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 ਸੰਦੀਪ ਪਾਠਕ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ ਕੱਲ ਦਿੱਲੀ ਦੇ ਵਿੱਚ, ਤੁਸੀਂ ਵੀ ਉਸ ਮੀਟਿੰਗ ਦਾ ਹਿੱਸਾ ਬਣੇ ਸੀ। ਉੱਥੇ ਕੀ ਕੁਝ ਰਿਹਾ ਉਸ ਮੀਟਿੰਗ ਦੇ ਵਿੱਚ, ਉਹਨਾਂ ਨੇ ਕੀ ਗੁਰਮੰਤਰ ਦਿੱਤਾ ਹੈ?
ਦੇਖੋ, ਡਾਕਟਰ ਸੰਦੀਪ ਪਾਠਕ ਸਾਡੇ ਜਿਹੜੇ ਆ ਉਹ ਸੰਗਠਨ ਮੰਤਰੀ ਨੇ, ਪੂਰੇ ਆਰਗੇਨਾਈਜੇਸ਼ਨ ਜਿਹੜੀ ਆ ਉਹ ਦੇਖਦੇ ਨੇ।
ਜੀ
ਤਾਂ ਸਾਡੇ ਨੌਜਵਾਨ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚ ਪਿਛਲੇ ਪੰਦਰਾਂ ਵੀਹ ਦਿਨ ਤੋਂ ਪੂਰੇ ਜ਼ੋਰ ਦੇ ਨਾਲ ਮਿਹਨਤ ਕਰ ਰਹੇ ਸੀ, ਉਹਨੂੰ ਵੇਖ ਕੇ ਬਹੁਤ ਮਨ ਖੁਸ਼ ਹੋਇਆ।
ਜੀ
ਤਾਂ ਕਰਕੇ ਉਹਨਾਂ ਸਾਰਿਆਂ ਨੂੰ ਜਿਹੜਾ ਉੱਥੇ ਬੁਲਾਇਆ ਗਿਆ ਤੇ ਉਹਨਾਂ ਨੂੰ ਇੱਕ ਸ਼ਾਬਾਸ਼ ਦਿੱਤੀ ਗਈ ਕਿ ਇਸ ਵਾਰ ਤੁਸੀਂ ਬਹੁਤ ਵਧੀਆ ਜਿਹੜਾ ਉਹ ਕੰਮ ਕੀਤਾ।
ਹੂੰ
ਬਾਕੀ ਜਿਹੜੀ ਗੱਲ ਹੈ ਟਿਕਟਾਂ ਦੀ, ਤੇ ਉਹ ਸਾਰਾ ਸਾਡਾ ਇੱਥੇ ਇੱਕ ਪੈਨਲ ਬਣਿਆ, ਤਾਂ ਉਹਦੇ ਵਿੱਚ ਸਾਰਾ ਆਪਾਂ ਕਲੀਅਰ ਕਰਾਂਗੇ।
ਜੀ ਲੇਕਿਨ ਲਾਲਪੁਰਾ ਸਾਹਿਬ, ਇੱਕ ਸਵਾਲ, ਪਿਛਲੀ ਵਾਰ C Y S S active ਨਜ਼ਰ ਆਈ ਸੀ, ਲੇਕਿਨ ਚੋਣਾਂ ਤੋਂ ਬਾਅਦ ਐਕਟਿਵਨੈਸ ਖਤਮ ਹੋ ਗਈ, ਨਾ ਉਹ ਚਿਹਰੇ ਨਜ਼ਰ ਆਏ, ਨਾ ਉਹ ਕੈਂਡੀਡੇਟ ਨਜ਼ਰ ਆਏ, ਨਾ ਹੀ ਤੁਹਾਡੇ ਵਲੰਟੀਅਰ ਨਜ਼ਰ ਆਏ। ਕਿੱਥੇ ਗਏ ਉਹ ਸਾਰੇ? ਹੁਣ ਚੋਣਾਂ ਵੇਲੇ ਮੁੜ ਤੋਂ ਐਕਟਿਵਨੈਸ ਦਿਖਾਣਾ, ਮੁੜ ਤੋਂ ਆਪਣਾ ਸੰਗਠਨ ਖੜਨਾ ਖੜਾ ਕਰਨਾ ਇੱਕ ਵੱਡੀ ਚੁਣੌਤੀ ਨਹੀਂ ਹੈ?
ਨਹੀਂ ਦੇਖੋ, ਚਾਹੇ ਰਾਜਨੀਤੀ ਹੋਵੇ ਚਾਹੇ ਵਿਦਿਆਰਥੀ ਸੰਗਠਨ ਹੋਵੇ, ਰਾਜਨੀਤੀ ਦੇ ਵਿੱਚ ਵੀ ਕਈ ਵਾਰ ਆਪਾਂ ਵੇਖਦੇ ਹਾਂ ਕਿ ਚੋਣਾਂ ਦੇ ਵੇਲੇ ਹੀ ਕੁਝ ਲੋਕ, ਪੋਲੀਟੀਕਲ ਲੋਕ ਸਰਗਰਮ ਹੁੰਦੇ ਨੇ।
ਜੀ ਜੀ
ਜਿਹੜੇ ਸਮਾਜਿਕ ਲੋਕ ਹੁੰਦੇ ਨੇ ਉਹ ਹਮੇਸ਼ਾ ਲੋਕਾਂ ਦੀ ਮਦਦ ਕਰਨ ਲਈ ਜਿਹੜਾ ਉਹ ਤਿਆਰ ਰਹਿੰਦੇ ਨੇ।
ਹਾਂ
ਸੋ ਇਦਾਂ ਹੀ ਯੂਨੀਵਰਸਿਟੀ ਦੇ ਵਿੱਚ ਵੀ ਸਾਡੇ ਇਦਾਂ ਦੇ ਵਿਦਿਆਰਥੀ ਵੀ ਹੈਗੇ ਨੇ ਜਿਹੜੇ ਉਦੋਂ ਤੋਂ ਹੀ ਲਗਾਤਾਰ ਜਿਹੜੇ ਉਹ ਸਰਗਰਮ ਰਹੇ ਤੇ ਉਹਨਾਂ ਨੇ ਬੱਚਿਆਂ ਦੀ ਕਿਸੇ ਦੀ ਹੋਸਟਲ ਦਿਵਾਉਣ ਦੇ ਵਿੱਚ, ਕਿਸੇ ਦੀ ਐਡਮਿਸ਼ਨ ਦੇ ਵਿੱਚ ਅਲੱਗ-ਅਲੱਗ ਢੰਗ ਦੇ ਨਾਲ ਜਿਹੜੀ ਆ ਉਹ ਮਦਦ ਕੀਤੀ ਹੈ।
ਹੂੰ ਜੀ
ਹੋ ਸਕਦਾ ਹੈ ਕੁਝ ਨਹੀਂ ਰਹੇ ਹੋਣਗੇ, ਕਿਉਂਕਿ ਹਰੇਕ ਬੰਦੇ ਦਾ ਆਪਣਾ ਇੱਕ ਰਾਜਨੀਤੀ ਕਰਨ ਦਾ ਜਿਹੜਾ ਹੈ ਉਹ ਢੰਗ ਹੈਗਾ।
ਹੂੰ ਜੀ
ਕੋਈ ਐਕਟਿਵ ਕਰਦਾ ਹੈ, ਕੋਈ ਦੋ ਮਹੀਨੇ ਐਕਟਿਵ ਕਰਦਾ ਹੈ, ਦੋ ਮਹੀਨੇ ਫਿਰ ਰੁਕ ਜਾਂਦਾ, ਫਿਰ ਐਕਟਿਵ ਕਰਦਾ ਹੈ।
ਹੂੰ ਲੇਕਿਨ ਕ੍ਰੋਸ ਵੋਟਿੰਗ ਕ੍ਰੋਸ ਵੋਟਿੰਗ ਇੱਕ ਵੱਡਾ ਮਸਲਾ ਬਣਿਆ ਸੀ ਪਿਛਲੇ ਚੋਣਾਂ ਦੇ ਵਿੱਚ। ਕਿਆ ਕੋਈ ਕਾਰਵਾਈ ਜਿਹੜੀ ਹੈ ਉਹ ਵੀ ਹੋਈ ਹੈ ਹਜੇ ਤੱਕ? ਕਿਉਂਕਿ ਸਾਡੇ ਸੰਗਿਆਨ ਦੇ ਵਿੱਚ ਨਹੀਂ ਆਇਆ ਕਿ ਕੋਈ ਕਾਰਵਾਈ ਕੀਤੀ ਹੈ। ਕਿਆ ਐਕਸ਼ਨ ਮੋਡ ਦੇ ਵਿੱਚ ਵੀ ਆ ਰਹੇ ਹੋ?
ਹਾਂ, ਬਿਲਕੁਲ। ਪਿਛਲੀ ਵਾਰ ਜੋ ਹੋਇਆ ਨਹੀਂ ਹੋਇਆ ਕਿਉਂਕਿ ਉਦੋਂ ਮੈਂ ਇੰਚਾਰਜ ਨਹੀਂ ਸੀ, ਪਰ ਇਸ ਵਾਰ ਜੇ ਕੋਈ ਬੰਦਾ, ਦੇਖੋ, ਕ੍ਰਾਸ VOTING ਦਾ ਮਤਲਬ ਹੈ ਸਿੱਧੀ ਸਿੱਧੀ ਗੱਦਾਰੀ, ਤੇ ਜੇ ਕੋਈ ਬੰਦਾ ਪਾਰਟੀ ਦੇ ਨਾਲ, ਆਪਣੇ ਸੰਗਠਨ ਦੇ ਨਾਲ, ਆਪਣੇ ਕੋਈ ਬੰਦਾ ਪਰਿਵਾਰ ਦੇ ਨਾਲ ਗੱਦਾਰੀ ਕਰਦਾ ਤੇ ਫਿਰ ਉਹਦਾ ਕੋਈ ਫਰਜ਼ ਨਹੀਂ ਕਿ ਪਰਿਵਾਰ ਦੇ ਵਿੱਚ ਰਵੇ। ਸੋ ਇਹਦੇ ਤੇ ਬਿਲਕੁਲ ਐਰਕੀ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਕੋਈ ਵੀ ਬੰਦਾ ਕ੍ਰਾਸ VOTING ਕਰਦਾ ਜਿਹੜਾ ਉਹ ਪਾਇਆ ਜਾਂਦਾ ਹੈ। ਪਹਿਲੀ ਗੱਲ ਤਾਂ ਸਾਡਾ ਸੰਗਠਨ ਬੜਾ ਕੋਮਲ, ਬੜੇ ਵਧੀਆ ਲੋਕਾਂ ਦਾ ਹੈ, ਬੜੇ ਵਧੀਆ ਵਿਦਿਆਰਥੀਆਂ ਦਾ ਹੈ, ਬੜੇ ਚੰਗੇ ਲੋਕ ਨੇ ਜਿੰਨਿਆਂ ਨੂੰ ਉਦੋਂ ਦਾ ਮੈਂ ਮਿਲਿਆ ਹੈ, ਕੋਮਲ ਕੋਮਲ ਤੇ ਹਿਰਦਿਆਂ ਵਾਲੇ ਤੇ ਯੂਥ, ਇੱਕ ਚੰਗੀ ਸੋਚ ਵਾਲੇ। ਤਾਂ ਮੈਨੂੰ ਨਹੀਂ ਲੱਗਦਾ ਇਸ ਵਾਰ ਉਹ ਕੋਈ ਇਦਾਂ ਦੀ ਚੀਜ਼ ਜਿਹੜੀ ਆ ਉਹ ਕਰਨਗੇ, ਪਰ ਜੇਕਰ ਕਰਦੇ ਨੇ ਤਾਂ ਸਾਡਾ ਫਰਜ਼ ਹੈ ਪਾਰਟੀ ਦੀ ਧਿਆਨ 'ਚ ਲਿਆਵਾਂਗੇ ਤੇ ਪਾਰਟੀ ਸਖਤ ਡਿਸੀਜਨ ਜਿਹੜਾ ਉਹ ਲਊਗੀ।
ਕਿਆ ਕਿਸੇ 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 ਹੋਰ ਸੰਗਠਨ ਨਾਲ, ਛਾਤਰ ਗੁੱਟ ਦੇ ਨਾਲ ਕਿਆ ਗੱਠਜੋੜ ਵੀ ਕਰਨ ਜਾ ਰਹੇ ਹੋ? ਕਿਉਂਕਿ ਆਪਾਂ ਜਿਹੜੇ ਲੋਕ ਸਭਾ ਚੋਣਾਂ ਉਸ ਦੇ ਵਿੱਚ ਗੱਠਜੋੜ ਦੇਖਿਆ ਸੀ ਆਮ ਆਦਮੀ ਪਾਰਟੀ ਦਾ ਇੰਡੀਆ ਅਲਾਇੰਸ ਦੇ ਨਾਲ, ਕਿਆ ਇਸ ਤਰ੍ਹਾਂ ਦਾ ਕੋਈ ਗੱਠਜੋੜ ਇੱਥੇ ਹੋ ਰਿਹਾ? ਕਿਉਂਕਿ ਅਕਸਰ ਯੂਨੀਵਰਸਿਟੀ ਦੀ ਚੋਣਾਂ ਦੇ ਵਿੱਚ ਕਈ ਸਟੂਡੈਂਟ ਵਿੰਗ ਜਿਹੜੇ ਆ ਆਪਸ 'ਚ ਗੱਠਜੋੜ ਕਰਕੇ ਚੋਣ ਲੜਦੇ ਨੇ। ਕਿਆ ਤੁਸੀਂ ਆਪਣੇ ਬਲਬੂਤੇ ਤੇ ਚੋਣ ਲੜੋਗੇ ਜਾਂ ਫਿਰ ਗੱਠਜੋੜ ਦਾ ਹੈ ਵਿਚਾਰ?
ਆਮ ਆਦਮੀ ਪਾਰਟੀ C Y S S ਬਿਲਕੁਲ ਆਪਣੇ ਬਲਬੂਤੇ ਤੇ ਜਿਹੜੀ ਆ ਉਹ ਚੋਣ ਲੜਨ ਜਾ ਰਹੀ ਹੈ। ਇਹ ਬਸ ਹੁਣ ਫੈਸਲਾ ਹੈ ਕਿ ਚਾਰੋਂ ਸੀਟਾਂ ਤੇ ਲੜਦੇ ਆ ਜਾਂ ਦੋ ਤੇ ਲੜਦੇ ਆ ਜਾਂ ਇਕੱਲੇ ਪ੍ਰਧਾਨ ਤੇ ਲੜਦੇ ਆ, ਹਨਾ, ਉਹ ਅਸੀਂ ਸ਼ਾਮਾਂ ਤੱਕ ਪੂਰਾ ਪੈਨਲ ਜਿਹੜਾ ਟੀਮ ਜਿੰਨੀ ਦੀ ਜ਼ਿੰਮੇਵਾਰੀ ਲੱਗੀ ਹੈ, ਉਸ ਤੋਂ ਬਾਅਦ ਦੇ ਵਿੱਚ ਹੀ ਜਿਹੜਾ ਉਹ ਕਲੀਅਰ ਹੋਊਗਾ।
ਜੀ ਬਿਲਕੁਲ, ਯਾਨੀ ਸ਼ਾਮ ਤੱਕ ਕਲੀਅਰ ਹੋ ਜਾਏਗਾ ਕਿ ਆਖਿਰ C Y S S ਜਿਹੜਾ ਕਿੰਨੀਆਂ ਸੀਟਾਂ ਤੇ ਚੋਣ ਲੜਦਾ, ਕੌਣ ਇਸ ਦੇ ਕੈਂਡੀਡੇਟ ਹੋਣਗੇ ਔਰ ਕਿਹੜੇ-ਕਿਹੜੇ ਮਸਲੇ ਲੈ ਕੇ ਇਹ ਸਟੂਡੈਂਟਸ ਦੇ ਵਿਚਾਲੇ ਜਾਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।